ਬਿਸਮਿਲ੍ਲਾਹਿਰਰਹਿਮਾਨਿਰਰਹੀਮ। FARAN OFFICIAL channel ਦੇ ਬੇਲੀਓ, ਸੱਜਣੋ, ਮਿੱਤਰੋ ਅਤੇ ਸੋਹਣੇ ਸੁਨੱਖੇ ਸਰੋਤਿਓ, ਅਸਲਾਮ ਅਲੈਕੁਮ। ਗੱਲ ਕਰਨ ਲੱਗਿਆਂ ਕਿ ਮਿੱਟੀ ਪੱਥਰਾਂ ਦੇ ਬੁੱਤਾਂ ਦੀ ਪੂਜਾ ਇੰਨੀ ਘਾਤਕ ਨਹੀਂ ਜਿੰਨੀ ਸਮਾਜ ਦੇ ਘੜੇ ਗਰੀਬ ਮਾਰੂ ਰੀਤੀ ਰਿਵਾਜਾਂ ਦੀ ਗੁਲਾਮੀ ਖਤਰਨਾਕ ਹੈ। ਕਿਉਂ ਜੋ ਮਿੱਟੀ ਪੱਥਰਾਂ ਦੀ ਪੂਜਾ ਮਨੁੱਖ ਦਾ ਨਿੱਜੀ ਮਸਲਾ ਹੈ, ਜ਼ਾਤੀ ਮਸਲਾ ਹੈ। ਉਹ ਕਰੇਗਾ ਤਾਂ ਉਹੀਓ ਭਰੇਗਾ ਤੇ ਮਰੇਗਾ, ਯਾਨੀ ਉਹ ਇਕੱਲਾ ਹੀ ਉਸ ਸ਼ਿਰਕ ਦਾ ਗੁਨ੍ਹੇਗਾਰ ਹੋਵੇਗਾ। ਪਰ ਸਮਾਜ ਦੇ ਪਿਤਾ ਪੁਰਖੀ ਵੱਡ ਵਡੇਰਿਆਂ ਤੋਂ ਚੱਲੇ ਆ ਰਹੇ ਰੀਤੀ ਰਿਵਾਜਾਂ ਦਾ ਗੁਲਾਮ ਇਨਸਾਨ ਦੂਜਿਆਂ ਨੂੰ ਵੀ ਲੈ ਡੁੱਬਦਾ ਹੈ, ਬਲਕਿ ਉਹ ਦੂਜਿਆਂ ਲਈ ਮੁਸੀਬਤ ਤੇ ਕਹਿਰ ਬਣ ਜਾਂਦਾ ਹੈ। ਉਸ ਦੇ ਰਿਵਾ ਰਿਵਾਜਾਂ ਦੀ ਜਿੰਨੇ ਲੋਕ ਵੀ ਰੀਸ ਕਰਨਗੇ, ਉਹਨਾਂ ਸਭਨਾਂ ਦਾ ਉਹ ਪਕੜਾਊ ਹੋਵੇਗਾ। ਮੱਕੇ ਦੇ ਮੁਸ਼ਰਕ ਲੋਕਾਂ ਦਾ ਵੀ ਤਾਂ ਇਹੀਓ ਰੌਲਾ ਸੀ ਕਿ paigambar muhammad ਸੱਲੱਲਾਹੁ ਅਲੈਹਿ ਵਸੱਲਮ ਸਾਨੂੰ ਪਿਓ ਦਾਦਿਆਂ ਤੋਂ ਚੱਲੇ ਆ ਰਹੇ ਸਮਾਜਿਕ ਤੇ ਧਾਰਮਿਕ ਰੀਤੀ ਰਿਵਾਜਾਂ ਤੋਂ ਨਾ ਰੋਕਣ, ਅਸੀਂ ਉਹਨਾਂ ਦੇ ਅੱਲਾ ਨੂੰ ਮੰਨ ਲਵਾਂਗੇ। ਹੋਰ ਕੋਈ ਜ਼ਮੀਨ ਜਾਇਦਾਦ, ਘਰ ਦਰ ਜਾਂ ਮੁਲਕ ਦੀ ਰਾਜਗੱਦੀ ਦਾ ਰੌਲਾ ਥੋੜ੍ਹੋ ਸੀ। islam ਨੇ ਹਰ ਉਸ ਪਿਤਾ ਪੁਰਖੀ ਰੀਤੀ ਰਿਵਾਜ ਦਾ ਜੂੜ ਵੱਢ ਕੇ ਰੱਖ ਦਿੱਤਾ ਹੈ, ਜੋ ਰੀਤੀ ਰਿਵਾਜ ਦੇ ਗੁਲਾਮ ਲਈ ਵੀ ਗਲਫਰਾਹਾ ਹੋਵੇ ਤੇ ਦੂਜਿਆਂ ਲਈ ਵੀ ਖਾਮਖਾਹ ਦੀ ਮੁਸੀਬਤ ਤੇ ਕਹਿਰ ਬਣੇ। ਅੱਜ ਨਿਕਾਹਾਂ ਦੇ ਰੀਤੀ ਰਿਵਾਜਾਂ ਦੇ ਬੁੱਤਾਂ ਦੀ ਪੂਜਾ ਦੇ ਨੇ ਧਰਮ ਤੇ ਮਜ਼ਹਬ ਦਾ ਹੀ ਹੁਲੀਆ ਵਿਗਾੜ ਕੇ ਰੱਖ ਧਰਿਆ ਹੈ ਅਤੇ ਗਰੀਬਾਂ ਲਈ ਗਲਫਰਾਹਾ ਬਣਾ ਸੁੱਟਿਆ ਹੈ। ਯਾਨੀ ਦਾਜ ਦਹੇਜ ਤੇ ਹੋਰ ਗੁੰਡਾਗਰਦੀ, ਬੁਰਛਾਗਰਦੀ ਨੁਮਾ ਰੀਤੀ ਰਿਵਾਜ ਤਾਂ ਹਨ ਹੀ ਅੱਲਾ ਦੇ ਕਾਨੂੰਨ ਨੂੰ ਖੋਰਾ ਲਾਉਣ ਵਾਲੇ, ਪਰ ਇਹਦੇ ਵਿੱਚ ਸਭ ਤੋਂ ਮਾੜੀ, ਨੀਚ, ਕਮੀਨੀ ਤੇ ਗੈਰ ਅਖਲਾਕੀ ਹਰਕਤ ਇਹ ਹੈ ਕਿ ਬੱਚੇ ਬੱਚੀ ਦੇ ਨਿਕਾਹ ਦੀ ਖੁਸ਼ੀ ਦੇ ਚਾਅ ਵਿੱਚ ਦਾਵਤ ਜਾਂ ਫਰਾਡੀ ਵਲੀਮਾ ਦੀ ਓਟ ਵਿੱਚ ਲੋਕਾਂ ਨੂੰ ਘਰ ਸੱਦ ਕੇ ਨਿਉਂਦੇ ਸ਼ਗਨ ਦੇ ਨਾਂ 'ਤੇ ਉਹਨਾਂ ਦੀਆਂ ਜੇਬਾਂ ਉੱਤੇ ਡਾਕਾ ਮਾਰਨਾ ਹੈ। ਯਾਨੀ ਇਹ ਭੁੱਖੜ, ਚੰਦਰੀ, ਮਲੰਗੀ ਤੇ ਮਾਨਸਿਕ ਹੀਜੜਾ ਬਿਰਤੀ ਸੋਚ ਤਾਂ ਹੈ ਹੀ, ਅਲਾਖੀ ਅਖਲਾਕੀ ਦਿਵਾਲੀਆਪਣ ਵੀ ਹੈ। ਕਾਇਰਤਾ, ਬੁਜ਼ਦਿਲੀ, ਪਾਜੀ ਪੁਣੇ ਪੁਣੇ ਤੇ ਨੀਚਤਾ ਨੂੰ ਵੀ ਜ਼ਾਹਰ ਕਰਦਾ ਹੈ ਕਿ ਵੱਡਾ ਫਿਰਦਾ ਹੈ ਸਮਾਜ ਅੰਦਰ ਚੌਧਰੀ ਬਣਿਆ, ਦੀਨ ਦੀਆਂ ਗੱਲਾਂ ਨੂੰ ਸਾਹ ਘੜੀਸ ਘੜੀਸ ਕਰਦਾ ਨਹੀਂ ਥੱਕਦਾ। ਇਹ ਹਲਾਮ ਇਹ ਹਰਾਮ, ਉਹ ਹਲਾਲ, ਇਹ ਬਿਦਅਤ, ਉਹ ਸੁੰਨਤ ਦੀਆਂ ਫਰੌਟੀਆਂ ਛੱਡਦਾ ਫਿਰਦਾ ਹੈ। ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜੀ ਦੀ ਇੱਕ ਇੱਕ ਸੁੰਨਤ ਉੱਤੇ ਮਰਿਆ ਜਾ ਰਿਹਾ ਹੈ। ਪਰ ਅਸਲ ਸੁੰਨਤ ਦੇ ਪੁੱਜ ਕੇ ਵੈਰੀ ਸਮਾਜ ਧਰੋਹੀ ਰਿਵਾਜਾਂ ਰੀਤੀ ਰਿਵਾਜਾਂ ਮੂਹਰੇ ਮਿੱਟੀ ਦੇ ਘਰੌਂਦੇ ਵਾਂਗੂ ਢੇਰੀ ਹੋ ਜਾਂਦਾ ਹੈ। ਮੇਰੇ ਨਜ਼ਰੀਏ ਦੇ ਮੁਤਾਬਕ ਲੰਮੀ ਚੌੜੀ ਦਾੜ੍ਹੀ ਰੱਖ ਰੱਖ ਲੈਣ, ਗਿੱਟਿਆਂ ਤੋਂ ਉੱਪਰ ਪਜਾਮੀ ਪਾਉਣ, ਜੇਬ ਵਿੱਚ ਮਿਸਵਾਕ ਟੰਗਣ ਵਾਲੇ ਦੇ ਮੁਕਾਬਲੇ ਉਹ ਜ਼ਿਆਦਾ ਵੱਡਾ ਮੁਜਾਹਿਦ ਤੇ ਸੂਰਮਾ ਹੈ ਜਿਹਨੇ ਨਿਕਾਹ ਦੇ ਨਾਂ 'ਤੇ ਘੜੇ ਰੀਤੀ ਰਿਵਾਜਾਂ ਦੇ ਬੁੱਤਾਂ ਨੂੰ ਪੈਰਾਂ ਥੱਲੇ ਲਤੜ ਕੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜੀ ਦੇ ਆਸ਼ਿਕ ਤੇ ਅਸਲੀ ਵਾਰਸ ਹੋਣ ਦਾ ਐਲਾਨ ਕਰ ਦਿੱਤਾ। ਪਰ ਅਤਿਅੰਤ ਅਫਸੋਸ ਇਸ ਗੱਲ ਦਾ ਹੈ ਕਿ ਦੀਨ ਤੇ ਮਜ਼ਹਬ ਦੇ ਕੰਮ ਵਿੱਚ ਜੁਟੀਆਂ ਜਮਾਤਾਂ ਜਮੀਤਾਂ ਪਝੱਤਰ ਸਾਲ ਵਿੱਚ ਸ਼ਹਿਰ ਵਿੱਚ ਸਾਲਾਨਾ ਦਸ ਨੌਜਵਾਨ ਜਾਂ ਘਰ ਅਜਿਹੇ ਨਹੀਂ ਤਿਆਰ ਕਰ ਸਕੀਆਂ ਜੇ ਜਿਹੜੇ ਅੱਲਾਹ ਦੇ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਜੀ ਦੀ ਮੁਬਾਰਕ ਸੁੰਨਤ ਨਿਕਾਹ ਨੂੰ ਸਹੀ ਅਰਥਾਂ 'ਚ ਸੁੰਨਤ ਦੇ ਮੁਤਾਬਕ ਕਰਨ ਲਈ ਤਿਆਰ ਕਰ ਲਏ ਹੋਣ। ਇੱਕ ਟਿਕਟ ਵਿੱਚ ਕਈ ਕਈ ਨਜ਼ਾਰੇ ਲੈਣ ਵਾਲੇ ਤਾਂ ਤਿਆਰ ਕੀਤੇ, ਜੋ ਮੰਗਣੀ ਵੇਲੇ ਹੀ ਮੰਗੇਤਰ ਨੂੰ ਬੇਸ਼ਰਮੀ ਪੂਰਨ ਆਪਣੇ ਬਰਾਬਰ ਬਿਠਾ ਕੇ ਰਿੰਗ ਸੈਰੇਮਨੀ ਦੀ ਰਸਮ ਕਰ ਰਹੇ ਹਨ ਤੇ ਜਮਾਤਾਂ ਦੇ ਆਗੂ ਸਾਹਮਣੇ ਬੈਠੇ ਹਨ ਦਾੜ੍ਹੀਆਂ ਸਮੇਤ ਸਿਰ ਲਟਕਾਈ। ਕੀ ਕਰਨ ਵਿਚਾਰੇ। ਹੁਣ ਭੂਮਿਕਾ ਨੂੰ ਸਮੇਟਦਿਆਂ ਮੇਰੇ ਗੱਲ ਕਰਨ ਤੋਂ ਭਾਵ ਹੈ ਕਿ ਪਿਛਲੇ ਮਹੀਨੇ ਹੀ ਸ਼ਹਿਰ ਵਿੱਚ ਦੋ ਮੁਬਾਰਕ ਤੇ ਨੂਰ ਖਿਲਾਰਦੇ ਨਿਕਾਹ ਹੋਏ ਹਨ। ਮੇਰੇ ਛੋਟੇ ਭਾਈ muhammad habeeb ਸਾਹਿਬ ਦੇ ਪੁੱਤਰ shuhaib habeeb ਉਰਫ ਸ਼ੋਏਬੀ ਤੇ ਦੂਜੇ ਹਾਫਿਜ਼ muhammad ਸਦੀਕ ਸਾਹਿਬ ਮਰਹੂਮ ਰਹਿਮਤੁੱਲਾਹ ਅਲੈਹ ਜੀ ਦੇ ਪੋਤਰੇ ਤੇ ਮੁਫਤੀ muhammad ਤਾਹਿਰ ਸਾਹਿਬ ਦੇ ਫਰਜ਼ੰਦ ਮੁਫਤੀ muhammad ਆਰਫ ਸਾਹਿਬ, ਜੋ ਮਾਸ਼ਾਅੱਲਾ ਨਿਕਾਹ ਦੇ ਸ਼ੁਕਰਾਨੇ ਵਜੋਂ ਉਮਰਾ ਲਈ ਤਸ਼ਰੀਫ ਲੈ ਗਏ ਹਨ, ਜਿਸ ਦੇ ਲਈ ਮੈਂ ਮੁਫਤੀ ਸਾਹਿਬ muhammad ਤਾਹਿਰ ਸਾਹਿਬ ਪਰਿਵਾਰ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਦਾ ਹਾਂ। ਮੇਰੇ ਭਤੀਜੇ shuhaib ਦੀ ਨਿਕਾਹ ਵਿੱਚ ਪੰਜ ਮਰਦ, ਇੱਕ ਉਹ ਆਪ, ਦੂਜਾ ਪਿਤਾ muhammad habeeb, ਤੀਜਾ ਭਰਾ ਮੁਜਾਹਿਦ ਅਲੀ, ਚੌਥੇ ਤੇ ਪੰਜਵੇਂ ਦੋਵੇਂ ਜੀਜੇ, ਅਤੇ ਚਾਰ ਔਰਤਾਂ, ਉਸ ਦੀ ਅੰਮੀ, ਭਾਬੀ ਤੇ ਦੋਵੇਂ ਭੈਣਾਂ, ਯਾਨੀ ਕੁੱਲ ਲੋ ਕੁੱਲ ਨੌ ਲੋਕ ਸਨ। ਪੰਜੇ ਤਾਏ ਚਾਚੇ, ਦੋਵੇਂ ਫੁੱਫੜ, ਸਾਰੇ ਮਾਮੇ ਮਾਮੀਆਂ, ਮਾਸੜ ਮਾਸੀਆਂ ਤੇ ਹੋਰ ਈਲੇ ਕਬੀਲੇ ਨੂੰ ਬਰਾਤ ਵਿੱਚ ਨਾ ਲਿਜਾ ਕੇ ਲੋਕ ਕੀ ਆਖਣਗੇ, ਨੱਕ ਨਾ ਵੱਢਿਆ ਜਾਵੇ ਵਾਲੇ ਗੁੰਮਰਾਹੀ ਦੇ ਦੌਰ ਵਿੱਚ ਹਜ਼ੂਰ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜੀ ਦੀ ਮੁਬਾਰਕ ਸੁੰਨਤ ਉੱਤੇ ਸਹੀ ਅਰਥਾਂ ਵਿੱਚ ਨਫਸ ਨਾਲ ਜਿਹਾਦ ਕੀਤਾ ਹੈ। ਮਾਸ਼ਾ ਅੱਲਾਹ। ਹਾਲਾਂਕਿ ਅਨਮੋਲ ਨੇਮਤ ਲੜਕੀ ਪਰਿਵਾਰ ਵਾਲੇ ਕੋਈ ਗਰੀਬ ਜਾਂ ਕੰਜੂਸ ਨਹੀਂ ਸਨ, ਬਲਕਿ ਉਹਨਾਂ ਵੱਲੋਂ ਹਰ ਕਾਸੇ ਦੀਆਂ ਫੁੱਲ ਆਫਰਾਂ ਸਨ। ਪਰ ਜੀ ਹਾਂ, ਜਿੱਥੇ ਵਿਆਹ ਸ਼ਾਦੀਆਂ ਦੇ ਨਾਂ 'ਤੇ ਖੁਰਾਫਾਤਾਂ, ਬਦਮਾਸ਼ੀਆਂ, ਕੰਜਰਖਾਨਿਆਂ ਅਤੇ ਦਾਜ ਦਹੇਜ ਦਾ ਪਾਗਲ ਹ ਹਲਕਾ ਅਤੇ ਨਿਉਂਦੇ ਸ਼ਗਨ ਦੇ ਨਾਂ 'ਤੇ ਮਹਿਮਾਨਾਂ ਨੂੰ ਘਰ ਸੱਦ ਕੇ ਉਹਨਾਂ ਦੀਆਂ ਜੇਬਾਂ ਉੱਤੇ ਡਾਕੇ ਮਾਰਨ ਦੀਆਂ ਨੀਚ ਤੇ ਗੈਰ ਅਖਲਾਕੀ ਹਰਕਤਾਂ ਦਾ ਸ਼ੈਤਾਨ ਸੁੰਨਤ ਰਸੂਲ ਸੱਲੱਲਾਹੁ ਅਲੈਹਿ ਵਸੱਲਮ ਨੂੰ ਦੰਦੀਆਂ ਚਿੜਾ ਰਿਹਾ ਹੋਵੇ, ਉੱਥੇ ਮੇਰੇ ਵਿਚਾਰਾਂ ਮੁਤਾਬਕ ਤਾਂ ਅਜੋਕੇ ਵੇਲੇ ਮੁਫਤੀ ਮੁਹੰਮਦ ਆਰਿਫ ਸਾਹਿਬ ਅਤੇ ਫਾਰਾਨ ਪਰਿਵਾਰ ਦੇ ਹੋਣਹਾਰ ਬੇਟੇ shuhaib ਸ਼ੁਐਬੀ ਦਾ ਵੱਡ ਵਡੇਰਿਆਂ ਤੋਂ ਚੱਲੇ ਆ ਰਹੇ ਲਾਹਨਤੀ ਤੇ ਗੈਰ ਅਖਲਾਕੀ ਰੀਤੀ ਰਿਵਾਜਾਂ ਦੇ ਬੁੱਤਾਂ ਨੂੰ ਤੋੜਨਾ ਸੈਯਦਨਾ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਜੀ ਦਾ ਬੁੱਤ ਫਰੋਸ਼ ਆਜ਼ਰ ਦੇ ਬੁੱਤਾਂ ਨੂੰ ਤੋੜਨ ਸਮਾਨ ਹੈ, ਕਿਉਂਕਿ ਲੰਬੀ ਚੌੜੀ ਬਰਾਤ ਲਿਜਾ ਕੇ ਲੜਕੀ ਵਾਲੇ ਘਰ ਵੰਨ ਸਵੰਨੀਆਂ ਦਾਵਤੀਆਂ ਦਾਵਤਾਂ ਉਡਾਉਣ ਤੇ ਨਿਉਂਦੇ ਬਾਜੀ ਦਾ islam ਵਿੱਚ ਕੋਈ ਕੰਸੈਪਟ ਹੀ ਨਹੀਂ ਹੈ, ਕਿਉਂਕਿ ਕਾਇਨਾਤ ਦੇ ਲਾਡਲੇ paigambar ਹਜ਼ਰਤ muhammad ਸੱਲੱਲਾਹੁ ਅਲੈਹਿ ਵਸੱਲਮ ਜੀ ਨੇ ਫਰਮਾ ਦਿੱਤਾ ਹੈ, Hadith ਸੁਣੋ, ਸਭ ਤੋਂ ਬਰਕਤ ਵਾਲਾ ਨਿਕਾਹ ਉਹ ਹੈ ਜਿਸ ਵਿੱਚ ਖਰਚਾ ਘੱਟ ਹੋਵੇ। ਅਹਿਮਦ, ਭਾਗ ਨੰਬਰ ਇੱਕ, Hadith ਨੰਬਰ ਪੰਜਾਹ ਅੱਸੀ। ਅਗਲੀ Hadith, ਸਭ ਤੋਂ ਚੰਗਾ ਨਿਕਾਹ ਉਹ ਹੈ ਜੋ ਆਸਾਨ ਤੇ ਸੌਖਾ ਹੋਵੇ। ਅਬੂ ਦਾਊਦ ਸ਼ਰੀਫ, ਭਾਗ ਨੰਬਰ ਤਿੰਨ, Hadith ਨੰਬਰ ਤਿੰਨ ਸੌ ਬਵੰਜਾ। islam ਨੇ ਤਾਂ ਨਿਕਾਹ ਨੂੰ ਇੰਨਾ ਸੌਖਾ ਬਣਾਇਆ ਹੈ ਕਿ ਆਦਮੀ ਸਵੇਰੇ ਇਰਾਦਾ ਕਰੇ ਤੇ ਸ਼ਾਮ ਨੂੰ ਨਿਕਾਹ ਹੋ ਜਾਵੇ, ਯਾਨੀ ਆਟੇ 'ਚੋਂ ਜਿਵੇਂ ਦਾਲ ਚ ਬਾਲ ਚੱਕ ਲਿਆ, ਇੰਜ ਦਾ ਆਸਾਨ ਬਣਾਇਆ ਹੈ। ਇਸ ਦੇ ਲਈ ਕਿਸੇ ਲੰਮੇ ਚੌੜੇ ਪੰਗੇ ਦੀ ਲੋੜ ਨਹੀਂ ਹੈ। ਬਸ ਇਸ ਦੇ ਲਈ ਕੇਵਲ ਇਜਾਬ ਇਜਾਬ ਕਬੂਲ ਦੇ ਦੋ ਸ਼ਬਦ ਤੇ ਦੋ ਦੋ ਗਵਾਹ ਕਾਫੀ ਹਨ। ਇਹ ਤਾਂ ਅਸੀਂ ਸਮਾਜ ਦੇ ਰੀਤੀ ਰਿਵਾਜਾਂ ਦੇ ਬੁੱਤਾਂ ਦੀ ਗੁਲਾਮੀ ਦੇ ਕਲਾਵੇ ਐਵੇਂ ਖਾਮਖਾਹ ਗਲਾਂ ਵਿੱਚ ਲਟਕਾਈ ਫਿਰਦੇ ਹਾਂ। ਸਮੁੱਚੀ ਕਾਇਨਾਤ ਦੇ ਸਰਦਾਰ ਆਪ paigambar ਸੱਲੱਲਾਹੁ ਅਲੈਹਿ ਵਸੱਲਮ ਜੀ ਦੇ ਜੀਵਨ ਕਾਲ ਵਿੱਚ ਨਿਕਾਹ ਕਿੰਨੇ ਆਸਾਨ ਹੋਇਆ ਕਰਦੇ ਸਨ ਕਿ ਉਸ ਦਾ ਅਨੁਮਾਨ ਇਸ ਗੱਲੋਂ ਲਾਇਆ ਜਾ ਸਕਦਾ ਹੈ ਕਿ ਸਹਾਬਾ ਰਿਜ਼ਵਾਨੁੱਲਾਹ ਅਜਮਾਈਨ ਆਪਣੇ ਨਿਕਾਹਾਂ ਵਿੱਚ ਆਪ ਸੱਲੱਲਾਹੁ ਅਲੈਹਿ ਵਸੱਲਮ ਦੀ ਜੀ ਦੀ ਸ਼ਿਰਕਤ ਨੂੰ ਵੀ ਜ਼ਰੂਰੀ ਨਹੀਂ ਸਮਝਦੇ ਸਨ, ਯਾਨੀ ਆਪ ਨੂੰ ਬੁਲਾਉਣਾ ਵੀ ਜ਼ਰੂਰੀ ਨਹੀਂ ਸਮਝਦੇ ਸਨ। ਹਜ਼ਰਤ ਅਬਦੁਰਰਹਿਮਾਨ ਬਿਨ ਔਫ ਰਜ਼ੀ ਅੱਲਾਹ ਤਾਲਾ ਅਨਹੂ ਦੇ ਕੱਪੜਿਆਂ ਉੱਤੇ ਆਪ ਸਰਵਰੇ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਜੀ ਨੇ ਕੇਸਰੀ ਰੰਗ ਦਾ ਨਿਸ਼ਾਨ ਵੇਖਿਆ ਤਾਂ ਆਪ ਨੇ ਫਰਮਾਇਆ, ਅਬਦੁਰਰਹਿਮਾਨ, ਇਹ ਕੀ ਹੈ? ਉਹਨਾਂ ਨੇ ਬੇਨਤੀ ਕੀਤੀ, ਹੇ ਅੱਲਾਹ ਦੇ ਰਸੂਲ ਸੱਲੱਲਾਹੁ ਅਲੈਹਿ ਵਸੱਲਮ, ਮੈਂ ਨਿਕਾਹ ਕਰ ਲਿਆ ਹੈ ਅਤੇ ਇਹ ਖੁਸ਼ਬੂ ਦਾ ਰੰਗ ਉਸੇ ਦਾ ਅਸਰ ਹੈ। ਅਬੂ ਦਾਊਦ ਸ਼ਰੀਫ, ਭਾਗ ਨੰਬਰ ਦੋ, Hadith ਨੰਬਰ ਤਿੰਨ ਸੌ ਚੁਤਾਲੀ। ਇਹ ਸੁਣ ਕੇ ਆਪ ਸੱਲੱਲਾਹੁ ਅਲੈਹਿ ਵਸੱਲਮ ਜੀ ਨੇ ਕੋਈ ਸ਼ਿਕਵਾ ਕਰਨ ਜਾਂ ਰੋਸਾ ਵਿਖਾਉਣ ਦੀ ਥਾਂ ਬਰਕਤ ਦੀ ਦੁਆ ਕੀਤੀ। ਇਸ ਤੋਂ ਨਾ ਹੀ ਕੋਈ ਮਿਹਣਾ ਤਾਨਾ ਦਿੱਤਾ। ਇਸ ਤੋਂ ਪਹਿਲਾਂ shuhaib ਸੈਬੀ ਦੇ ਵੱਡੇ ਭਰਾ ਮੁਜਾਹਿਦ ਅਲੀ ਉਰਫ ਰਾਜੂ ਸਮਾਜ ਸੇਵੀ ਨੇ ਵੀ ਇਸੇ ਤਰ੍ਹਾਂ ਸਮਾਜ ਦੁਸ਼ਮਣ ਰੀਤੀ ਰਿਵਾਜਾਂ ਦੇ ਬੁੱਤਾਂ ਨੂੰ ਪੈਰਾਂ ਥੱਲੇ ਰੋਲ ਕੇ ਸਰਵਰੇ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਜੀ ਦੇ ਮੁਬਾਰਕ ਪੂਰਨਿਆਂ ਦੀ ਚੜ੍ਹਦੀ ਕਲਾ ਦਾ ਝੰਡਾ ਬੁਲੰਦ ਕਰਕੇ ਸਹੀ ਅਰਥਾਂ ਵਿੱਚ ਸਮਾਜ ਸੇਵੀ ਹੋਣ ਦਾ ਸਬੂਤ ਦਿੱਤਾ। ਵਰਨਾ ਰੀਤ ਇਹੀ ਚੱਲੀ ਆ ਰਹੀ ਹੈ ਕਿ ਸਮਾਜ ਸੇਵਾ ਅਤੇ ਸਮਾਜ ਦੇ ਕਲਿਆਣ ਦੇ ਨਾਂ 'ਤੇ ਖਫਾ ਖੂਨ ਹੋਈ ਤਾਂ ਜਾਂਦੇ ਹਾਂ ਅਤੇ ਵਿਆਹ ਸ਼ਾਦੀਆਂ ਦੇ ਅਤੇ ਹੋਰ ਘਰੇਲੂ ਖੁਸ਼ੀਆਂ ਦੇ ਅਵਸਰ 'ਤੇ ਸਮਾਜ ਲਈ ਮਾਰੂ ਅਤੇ ਘਾਰ ਘਾਤਕ ਰੀਤੀ ਰਿਵਾਜਾਂ ਦਾ ਗੁਲਾਮ ਬਣ ਕੇ ਸਮਾਜ ਦੀਆਂ ਜੜ੍ਹਾਂ ਵਿੱਚ ਜ਼ਹਿਰ ਚੋਈ ਜਾ ਰਹੇ ਹਾਂ। ਇਹ ਸਮਾਜ ਸੇਵਾ ਹੈ? ਹਰਦੂ ਲਾਹਨਤ ਹੈ ਐਸੀ ਸਮਾਜ ਸੇਵਾ ਉੱਤੇ। ਇਹ ਮੁਜਾਹਿਦ ਅਲੀ ਉਰਫ ਰਾਜੂ ਦੀ ਸੋਚ ਦਾ ਹੀ ਸਿੱਟਾ ਹੈ ਕਿ ਇਹਨਾਂ ਦੇ ਘਰ ਬੱਚੇ ਦੇ ਜਨਮ 'ਤੇ ਵੀ ਕਿਸੇ ਆਂਢੀ ਗੁਆਂਢੀ, ਰਿਸ਼ਤੇਦਾਰ, ਮੇਲੀ ਸੱਜਣ ਨੂੰ ਉੱਧਰੋਂ ਉੱਧਰੀ ਪੈਸਿਆਂ ਦੇ ਲੈਣ ਦੇਣ 'ਤੇ ਕਸ਼ਟ ਨਹੀਂ ਦਿੱਤਾ ਜਾਂਦਾ, ਬਲਕਿ ਸਹੀ ਅਰਥਾਂ ਵਿੱਚ ਸੁੰਨਤ ਅਨੁਸਾਰ ਅਕੀਕਾ ਕਰ ਦਿੱਤਾ ਜਾਂਦਾ ਹੈ। ਰੀਤੀ ਰਿਵਾਜਾਂ ਦੇ ਮਾਮਲੇ ਵਿੱਚ ਮੇਰੇ ਮੁਜਾਹਿਦ ਪੁੱਤਰ ਰਾਜੂ ਕਰੜਾਈ ਨਾਲ ਇੰਨੇ ਸਖਤ ਹਨ ਕਿ ਕੀ ਮਜਾਲ ਹੈ ਕਿ ਕੋਈ ਨਵ ਨਵੇਲੀ ਵਹੁਟੀ ਨੂੰ ਜਾਂ ਨਵ ਜੰਮੇ ਬੱਚੇ ਨੂੰ ਚੋਰੀ ਛੁਪੇ ਵੀ ਸ਼ਗਨ ਦੇ ਦੇਵੇ। ਅੰਤ ਵਿੱਚ ਮੈਂ ਇਹੀ ਕਹਾਂਗਾ ਕਿ ਮੁਜਾਹਿਦ ਅਲੀ ਕੇਵਲ ਇੱਕ ਨਾਂ ਹੀ ਨਹੀਂ, ਬਲਕਿ ਸਹੀ ਅਰਥਾਂ ਵਿੱਚ ਮੁਜਾਹਿਦ ਸ਼ੇਰ ਹੈ, ਜੋ ਵਧਾਈ ਦਾ ਪਾਤਰ ਹੈ, ਜਿਸ ਦੇ ਲਈ ਮੇਰੇ ਖੁਸ਼ਕਿਸਮਤ ਭਰਾ muhammad habeeb ਜੀ ਅਤੇ ਇਹਨਾਂ ਦੀ ਮਾਂ ਬਹੁਤ ਬਹੁਤ ਵਧਾਈ ਦੇ ਪਾਤਰ ਹਨ। ਸ਼ੋਹਰਤ ਵਿਖਾਵੇ ਤੋਂ ਬਚਦਿਆਂ ਮੈਂ ਇਹ ਸਭ ਲਿਖਣ ਅਤੇ ਬੋਲਣਾ ਨਹੀਂ ਚਾਹੁੰਦਾ ਸਾਂ, ਕਿਉਂਕਿ ਕੁਛ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਹੈ। ਪਰ ਮੈਂ ਪਰ ਮੇਰੇ ਮਿੱਤਰ ਮਾਸਟਰ ਅਬਦੁਲ ਗਫੂਰ ਕਿਤਾਬਾਂ ਵਾਲੇ ਅਤੇ ਕਾਮਰੇਡ ਇਲਿਆਸ ਅਬਦਾਲੀ ਅਤੇ ਹੋਰਨਾਂ ਸੱਜਣਾ ਮਿੱਤਰਾਂ ਦੇ ਆਖਣ 'ਤੇ ਕਿ ਯਾਰ, ਜਦੋਂ ਅੱਜ ਬਦੀ ਬੁਰਾਈ ਸਿਰ ਚੜ੍ਹ ਕੇ ਸ਼ੇਖੀਆਂ ਮਾਰ ਰਹੀ ਹੈ ਕਿ ਫਲਾਨੇ ਦੇ ਇੰਨੀਆਂ ਦੇਗਾਂ ਬਚ ਗਈਆਂ, ਫਲਾਨੇ ਦੇ ਇੰਨਾ ਦਾਜ ਆ ਗਿਆ, ਫਲਾਨੇ ਨੇ ਫਲਾਨੇ ਦੇ ਘਰ ਇੰਨਾ ਨਿਊ ਦਾ ਸ਼ਗਨ ਪੈ ਗਿਆ, ਫਲਾਨੇ ਦੇ ਇੰਨੇ ਬੰਬ ਪਟਾਕੇ ਵੱਜ ਵੱਜ ਗਏ, ਤਾਂ ਫਿਰ ਜਿਨ੍ਹਾਂ ਬਹਾਦਰਾਂ ਨੇ ਦੀਨ ਦੁਸ਼ਮਣ ਰੀਤੀ ਰਿਵਾਜਾਂ ਦੇ ਕਲਾਵੇ ਗਲਾਂ 'ਚੋਂ ਉਤਾਰ ਕੇ ਲਾਹ ਸੁੱਟੇ ਹਨ, ਉਹਨਾਂ ਦੀ ਇਸ ਬਹਾਦਰੀ ਨੂੰ ਕਿਉਂ ਨਾ ਲੁਕੋਇਆ ਕਿਉਂ ਲੁਕੋਇਆ ਜਾ ਰਿਹਾ ਹੈ? ਇਸ ਨੂੰ ਉਭਾਰਿਆ ਜਾਵੇ ਤਾਂ ਕਿ ਹੋਰ ਨੌਜਵਾਨ ਵੀ ਪ੍ਰੇਰਨਾ ਲੈ ਸਕਣ। ਇਹ ਕੋਈ ਇਹ ਕੋਈ ਗੱਲ ਇਹ ਕੋਈ ਗੱਲ ਹੈ ਕਿ ਨੇਕੀ ਸੁੱਕੜ ਕੇ ਖੱਲ ਖੂੰਜੇ ਲੱਗ ਜਾਵੇ ਅਤੇ ਬੁਰਾਈ ਖੁੱਲ੍ਹਮ ਖੁੱਲ੍ਹਾ ਬੁਰਛਾ ਕਰਦੀ ਕਰਦੀ ਫਿਰੇ। ਅੱਲ੍ਹਾ ਸਭਨਾਂ ਦੇ ਬੱਚਿਆਂ ਨੂੰ ਅਜਿਹੀ ਨੇਕੀ ਦੀ ਤੌਫੀਕ ਅਤਾ ਫਰਮਾਵੇ। ਆਮੀਨ ਸੁੰਮਾ ਆਮੀਨ। ਆਖਰ ਦੇ ਵਿੱਚ ਮੈਂ ਮੁਫਤੀ muhammad ਤਾਹਰ ਸਾਹਿਬ ਦੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ।